ਸੋ ਅਮਰੀਕਾ ਤੋਂ ਡਿਪੋਰਟ ਕੀਤੇ ਦੋ ਸੌ ਪੰਜ ਭਾਰਤੀਆਂ ਦੇ ਵਿੱਚੋਂ ਇੱਕ ਜ਼ਿਲ੍ਹਾ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੇ ਜਸਪਾਲ ਸਿੰਘ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਪਰਿਵਾਰ ਨੇ ਕਿਹਾ ਕਿ ਉਹ ਸਦਮੇ ਦੇ ਵਿੱਚ ਹਨ। ਇੱਕ ਮਹੀਨਾ ਪਹਿਲਾਂ ਹੀ ਰੋਜ਼ੀ ਰੋਟੀ ਕਮਾਉਣ ਦੇ ਲਈ ਅਮਰੀਕਾ ਗਿਆ ਸੀ ਜਸਪਾਲ ਸਿੰਘ, ਪਰ ਪਰਿਵਾਰ ਦੇ ਸੁਪਨਿਆਂ ਤੇ ਪਾਣੀ ਫਿਰ ਗਿਆ। ਕੁਝ ਦੇਰ ਬਾਅਦ ਆਪਣੇ ਪਿੰਡ ਫਤਿਹਗੜ੍ਹ ਚੂੜੀਆਂ ਪਹੁੰਚੇਗਾ ਜਸਪਾਲ ਸਿੰਘ।
ਜੀ। ਕੀ ਨਾਮ ਹੈ ਭਾਜੀ? ਕੀ ਨਾਮ ਹੈ ਆਪਣਾ?
ਆਪਣਾ ਨਾਮ ਜਸਬੀਰ ਸਿੰਘ ਹੈ ਜੀ।
ਜਿਹੜੇ ਡਿਪੋਰਟ ਹੋ ਕੇ ਆ ਰਹੇ ਆ, ਕਿੰਨਾ ਚਿਰ ਪਹਿਲਾਂ ਗਏ ਸੀ?
ਦੇਖੋ ਜੀ, ਉਹਨਾਂ ਨੂੰ ਹੋਇਆ ਮਹੀਨਾ ਕੀ ਹੋਇਆ ਗਿਆ ਨੂੰ ਵੀ।
ਤੇ ਤੁਹਾਨੂੰ ਕਿੱਦਾਂ ਜਸਵੀਰ ਜੀ ਪਤਾ ਲੱਗਾ ਵੀ ਇੱਥੇ ਆ ਗਏ?
ਦੇਖੋ ਜੀ, ਆਪਾਂ ਨੂੰ ਨਿਊਜ਼ ਤੋਂ ਪਤਾ ਲੱਗਾ ਕਿ ਸਾਡਾ, ਮੇਰਾ ਚਾਚਾ ਜੀ ਦਾ ਬੇਟਾ ਹੈ ਛੋਟਾ, ਤੇ ਅਸੀਂ ਉਸ ਚੀਜ਼ ਨੂੰ ਵੇਖ ਕੇ ਬਹੁਤ ਹੈਰਾਨ ਹੋ ਗਏ ਵੀ ਸਰਕਾਰਾਂ ਦੀਆਂ ਇਹਨਾਂ ਗੱਲਾਂ ਦੇ ਕਰਕੇ ਜਿਹੜੇ ਦੋ ਸੌ ਤੇ ਪੰਜ ਜਿਹੜੇ ਬ- ਪ੍ਰਵਾਸੀ ਆਪਣੇ ਪੰਜਾਬ ਦੇ, ਆਪਣੇ ਇੰਡੀਆ ਦੇ ਵਾਪਸ ਆਏ ਨੇ, ਬਹੁਤ ਮੰਦਭਾਗੀ ਖਬਰ ਹੈ।
ਕਿੰਨੀ ਦੇਰ ਹੋ ਗਈ ਸੀ?
ਇਹਨਾਂ ਨੂੰ ਇੱਕ ਮਹੀਨਾ ਹੋਇਆ ਹੈ ਜੀ।
ਅੱਛਾ, ਪਤਾ ਕਿਸ ਦਿਨ ਦਾ ਲੱਗਾ?
ਦੇਖੋ, ਪਤਾ ਅੱਜ ਮਾਰਨਿੰਗ ਟਾਈਮ ਤੇ ਲੱਗਾ ਜੀ, ਜਦੋਂ ਨਿਊਜ਼ ਆਈ।
ਜੀ ਜੀ।
ਹਾਂਜੀ।
ਤੇ ਹੁਣ ਪਤਾ ਲੱਗਾ ਕਦੋਂ ਘਰ ਆਉਣਾ, ਕਿੱਦਾਂ, ਕਿੰਨੇ ਵਜੇ?
ਦੇਖੋ ਜੀ, ਉਹ ਹੁਣ ਸਾਨੂੰ ਇਸ ਗੱਲ ਦਾ ਹਜੇ ਨਹੀਂ ਪਤਾ, ਕੁਝ ਕਹਿ ਰਹੇ ਨੇ ਕਿ ਕੋਈ ਦੋ ਤਿੰਨ ਘੰਟੇ ਤੱਕ ਆ ਜਾਣਗੇ ਵਾਪਸ। ਹਾਂਜੀ।
ਗੱਲਬਾਤ ਹੋਈ ਉੱਥੇ ਕੋਈ?
ਨਹੀਂ ਜੀ, ਗੱਲਬਾਤ ਨਹੀਂ ਹੋਈ ਕਿਸੇ ਨਾਲ ਵੀ ਹੋਈ।
ਨਾਂ ਜਸਪਾਲ ਸਿੰਘ।
ਅੱਛਾ, ਤੇ ਕੀ ਕੰਮ ਇੱਥੇ ਕੀ ਕਰਦਾ ਸੀ? ਇੱਥੇ ਕੰਮ ਕੀ ਕਰਦਾ ਸੀ?
ਏਦਾਂ ਹੀ ਕਰਦਾ ਬਾਤ ਕਰਦਾ, ਹੋਰ ਕੀ ਕਰਨਾ।
ਅੱਛਾ ਅੱਛਾ, ਕਿੰਨਾ ਸਮਾਂ ਹੋ ਗਿਆ ਸੀ ਪੁੱਤ ਨੂੰ ਬਾਹਰ ਗਿਆ?
ਹਾਂਜੀ। ਹਾਂਜੀ, ਮੈਨੂੰ ਨਹੀਂ ਪਤਾ ਇੰਨਾ, ਤੁਸੀਂ ਇਹ ਬਸ ਵੀ ਇੰਨਾ ਸ਼ੁਕਰ ਹੈ ਮਹਾਰਾਜ ਦਾ, ਕਿਰਪਾ ਦੇ ਨਾਲ ਚਲੋ ਮਤਲਬ ਕਿ ਆਪਣੀ ਖੁਸ਼ੀ ਖੁਸ਼ਾਂਦੀ ਆਪਣੇ ਘਰ ਆ ਗਿਆ ਹੈਂ। ਸਾਨੂੰ ਹੋਰ ਕੋਈ ਨਹੀਂ, ਅਸੀਂ ਉਹ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਕੋਈ ਗੱਲ ਨਹੀਂ ਬਸ।
ਬੜੇ ਸੁਪਨੇ ਸਜਾਏ ਹੋਣੇ ਪੁੱਤ ਨੇ ਵੀ ਤੁਸੀਂ ਵੀ।
ਹਾਂਜੀ, ਕੋਈ ਗੱਲ ਨਹੀਂ, ਮਹਾਰਾਜ ਨੇ ਇੰਨਾ ਸ਼ੁਕਰ ਹੈ ਮੇਰਾ ਪੁੱਤ ਮਹਾਰਾਜ ਨੇ ਮੇਰਾ ਵਾਪਸ ਕਰਤਾ, ਇੰਨੀ ਮੈਨੂੰ ਬੜੀ ਖੁਸ਼ੀ ਹੈ ਬਸ। ਮੈਂ ਹੋਰ ਕੋਈ ਅੱਗੇ ਮੈਨੂੰ ਨਹੀਂ ਕੋਈ ਸਵਾਲ ਹੁੰਦਾ, ਮੈਂ ਅਨਪੜ੍ਹ ਹਾਂ, ਮੈਨੂੰ ਨਹੀਂ ਕੋਈ ਸਵਾਲ ਹੁੰਦਾ।
ਕਿੰਨਾ ਸਮਾਂ ਹੋ ਗਿਆ ਸੀ ਬਾਹਰ ਗਿਆ ਲਗਭਗ?
ਮੈਨੂੰ ਨਹੀਂ ਪਤਾ। ਹਾਂਜੀ।